Ajit Web T V ਦੇਖਣ ਵਾਲਿਆਂ ਦਾ ਸਵਾਗਤ ਕਰਦਾ ਹਾਂ। ਅੱਜ ਖਰੜ ਖੇਤੀਬਾੜੀ ਵਿਕਾਸ ਬੈਂਕ ਵੱਲੋਂ ਸਹਿਕਾਰਤਾ ਵਿਭਾਗ ਵੱਲੋਂ ਆਪਣਾ ਸਾਲਾਨਾ ਸਪਤਾਹ ਦਿਵਸ ਮਨਾਇਆ ਗਿਆ। ਇਸ ਮੌਨੇ ਮੌਕੇ ਉਹਨਾਂ ਬੈਂਕ ਦੇ ਚੇਅਰਮੈਨ ਧਰਮ ਸਿੰਘ ਸੈਣੀ ਅਤੇ ਬੈਂਕ ਦੇ ਮੈਨੇਜਰ ਕਮਲਜੀਤ ਸਿੰਘ ਵੱਲੋਂ ਬੈਂਕ ਦੀਆਂ ਪ੍ਰਾਪਤੀਆਂ ਬਾਰੇ ਅਤੇ ਜੋ ਬੈਂਕ ਦੀਆਂ ਸਕੀਮਾਂ ਹਨ, ਉਹਨਾਂ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ। ਇਸੇ ਦੌਰਾਨ ਉਹਨਾਂ ਨੇ ਜਿਹੜੇ ਬੈਂਕ ਦੇ ਵਧੀਆ ਕਰਜ਼ਾ ਲੈਣ ਵਾਲੇ ਵਿਅਕਤੀ ਹਨ, ਜਿਨ੍ਹਾਂ ਨੇ ਸਹੀ ਮੁਤਾਬਕ ਕਿਸ਼ਤਾਂ ਦੀ ਵਾਪਸੀ ਕੀਤੀ ਹੈ, ਉਹਨਾਂ ਨੂੰ ਬੈਂਕ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ। ਜਿਹੜਾ ਅੱਜ ਦਾ ਇਜਲਾਸ ਹੋਇਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਯਾਰ? ਲੋਕਾਂ ਨੂੰ, ਜਿਹੜੇ ਕਿਸਾਨ ਕਿਸਾਨਾਂ ਨੂੰ ਹੈ, ਕੀ ਕਹਿਣਾ ਚਾਹੁੰਦੇ ਵੀ ਆਪਣਾ ਬਿਜ਼ਨਸ ਚਲਾਉਣ ਵਾਸਤੇ ਲੋਨ ਲੈਣ ਬਾਰੇ ਕੀ ਤੁਹਾਡੀਆਂ ਸਕੀਮਾਂ ਨੇ?
ਅ, ਅੱਜ ਦਾ ਆਮ ਇਜਲਾਸ ਬਹੁਤ ਹੀ ਸਹੀ ਅ, ਢੰਗ ਨਾਲ ਸੁਚਾਰੂ ਰੂਪ 'ਚ ਆਯੋਜਿਤ ਹੋਇਆ। ਮੈਂ ਬਹੁਤ ਧੰਨਵਾਦੀ ਹਾਂ ਸਮੂਹ ਕਮੇਟੀ ਮੈਂਬਰਾਂ ਦਾ, ਸਰਦਾਰ ਧਰਮ ਸਿੰਘ ਸੈਣੀ ਜਿਹੜੇ ਚੇਅਰਮੈਨ ਨੇ ਉਹ ਹੈ, ਅਤੇ ਬਾਕੀ ਸਾਰੇ ਜ਼ਿਮੀਂਦਾਰਾਂ ਦਾ, ਜਿਹੜੇ ਭੈਣ ਭਰਾ ਇੱਥੇ ਆਪਣਾ ਟਾਈਮ ਕੱਢ ਕੇ ਆਏ।
ਉੱਚੀ।
ਅਤੇ ਬਾਕੀ ਹੁਣ ਫਿਲਹਾਲ ਸਾਡੇ ਬੈਂਕ ਦੇ ਵਿੱਚ ਵਸੂਲੀ ਕਾਰਨ, ਵਸੂਲੀ ਘੱਟ ਹੋਣ ਕਾਰਨ ਸਾਡੇ ਬੈਂਕਾਂ ਦੇ ਵਿੱਚ ਹਾਲੇ ਕਰਜ਼ਾ ਵੰਡ ਨਹੀਂ ਹੋ ਰਿਹਾ। ਉਹੀ ਜ਼ਿਮੀਂਦਾਰਾਂ ਨੇ ਜਿਹੜਾ ਪੈਸਾ ਦੇਣਾ, ਅਸੀਂ ਉਹੀ ਘੁਮਾ ਕੇ ਉਹਨਾਂ ਨੂੰ ਵਾਪਸ ਮੋੜਨਾ। ਅਤੇ ਸਾਨੂੰ ਹੁਣ ਇਹ ਚਾਹੀਦਾ ਹੈ ਕਿ ਆਪਾਂ ਸਾਰੇ, ਆਹ ਟਾਈਮ ਹੈ ਜ਼ਿਮੀਂਦਾਰਾਂ ਦੇ ਨਾਲ ਹੁਣ ਸਾਡੇ ਬੈਂਕ ਦੇ ਨਾਲ ਖੜ੍ਹੇ ਹੋਣ ਵਾਸਤੇ, ਸਾਡੇ ਨਾਲ ਉਹ ਖੜ੍ਹਨ ਔਰ ਆਪਾਂ ਹੋਰ ਵੱਧ ਤੋਂ ਵੱਧ ਉਹਨਾਂ ਨੂੰ ਕਰਜ਼ਾ ਵਾਪਸ ਮੋੜ ਸਕੀਏ। ਬਾਕੀ ਜ਼ਿਮੀਂਦਾਰਾਂ ਨੂੰ ਔਰ ਜਿਹੜੇ ਸਹਿਕਾਰੀ ਸੀਗੇ, ਸਹਿਕਾਰਤਾ ਸਪਤਾਹ ਵੀ ਨਾਲ ਹੀ ਸੀਗਾ। ਅੱਜ ਸਹਿਕਾਰਤਾ ਸਪਤਾਹ ਦਾ ਆਖਰੀ ਦਿਨ ਸੀ, ਚੌਦਾਂ ਨਵੰਬਰ ਤੋਂ ਵੀਹ ਨਵੰਬਰ ਤੱਕ ਮਨਾਇਆ ਜਾ ਰਿਹਾ ਸੀ, ਅਤੇ ਉਸ ਵਿੱਚ ਵੀ ਸਾਰਿਆਂ ਕਿਸਾਨ ਵੀਰਾਂ ਨੂੰ ਅਸੀਂ ਜਾਣੂ ਕਰਾਇਆ ਕਿ ਕਿਹੜੀਆਂ ਕਿਹੜੀਆਂ ਸਕੀਮਾਂ ਹੈ।
ਹਾਂਜੀ ਸਰਬਜੀਤ ਸਿੰਘ ਜੀ, ਤੁਸੀਂ ਇਸ ਬੈਂਕ ਦੇ ਲੋਨ ਲਿਆ, ਤੁਸੀਂ ਦੱਸੋ ਵੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਤੁਹਾਨੂੰ ਸਹੀ ਮਿਲ ਰਹੀਆਂ, ਤੁਹਾਨੂੰ ਕੀ ਕੀ ਲਾਭ ਹੋ ਰਿਹਾ ਇਹਦਾ?
ਅਜੇ ਫਿਲਹਾਲ ਜਿਹੜਾ ਵੀ ਲੋਨ ਹੈਗਾ ਸਰਕਾਰ ਵੱਲੋਂ, ਬੈਂਕ ਕੋਈ ਲੋਨ ਨਹੀਂ ਦੇ ਰਿਹਾ। ਸਰਕਾਰੀ ਮੁਲਾਜ਼ਮ ਨੂੰ ਇਹਨਾਂ ਨੇ ਸ਼ੁਰੂ ਕਰਿਆ। ਸਰਕਾਰੀ ਮੁਲਾਜ਼ਮ ਦਾ ਜ਼ਿਆਦਾਤਰ ਬੈਂਕ ਨਾਲ ਨਾਤਾ ਹੀ ਨਹੀਂ। ਸਰਕਾਰ ਦੀ ਆਹ ਵੀ ਨੀਤੀ ਗਲਤ ਹੈ। ਨਾਤਾ ਹੈਗਾ ਬੈਂਕਾਂ ਦਾ ਜ਼ਿਮੀਂਦਾਰਾਂ ਨਾਲ, ਉਹਨਾਂ ਨੂੰ ਲੋਨ ਸ਼ੁਰੂ ਕਰਨਾ ਚਾਹੀਦਾ।
ਨਹੀਂ, ਕਿਸਾਨਾਂ ਨੂੰ ਕਿਉਂ ਨਹੀਂ ਲੋਨ ਦੇ ਰਹੇ? ਕਾਰਨ ਕਿਆ ਹੋਇਆ? ਕਿਉਂ ਸਰਕਾਰ ਤੁਹਾਨੂੰ ਕਰਜ਼ਾ ਨਹੀਂ ਦੇ ਰਹੀ?
ਇਹ ਸਰ ਬੜੇ ਛੇ ਸਾਲਾਂ ਤੋਂ, ਸੱਤ ਸਾਲਾਂ ਤੋਂ ਇਹਨਾਂ ਨੇ ਬੰਦ ਕਰਿਆ ਹੋਇਆ ਬੈਂਕ ਦਾ ਲੋਨ ਦੇਣਾ।
ਬੈਂਕ ਡਿਫਾਲਟਰ ਹੋਇਆ।
ਡਿਫਾਲਟਰ ਬੈਂਕ ਹੈ, ਕਰਜ਼ਾ ਵਾਪਸੀ ਆਈ ਨਹੀਂ।
ਬੈਂਕ ਡਿਫਾਲਟਰ ਕਿਉਂ ਹੋਇਆ?
ਕਿਸਾਨਾਂ ਸਰ, ਇਹ ਸਰਕਾਰ ਦੀ ਨੀਤੀਆਂ ਗਲਤ ਹੈ। ਇਹ ਕਹਿੰਦੇ ਅਸੀਂ ਕਰਜ਼ਾ ਮਾਫ ਕਰਾਂਗੇ, ਉਹਦੇ ਕਰਕੇ ਕਰਜ਼ਾ ਬੰਦ ਹੋ ਗਿਆ, ਵਾਪਸ ਆਉਣਾ।
ਜਿਹੜੀ ਹੁਣ ਬੈਂਕ ਨੂੰ ਜਿਹੜੀ ਲੋਕਾਂ ਨੇ ਕਰਜ਼ਾ ਲਿਆ ਵਾ, ਉਹ ਤੋਂ ਵਾਪਸੀ ਹੋ ਨਹੀਂ ਰਹੀ?
ਵਾਪਸੀ ਰਿਕਵਰੀ ਹੋ ਰਹੀ ਹੈ, ਇਸ ਤਰ੍ਹਾਂ ਹੋ ਰਹੀ ਹੈ ਜਿਵੇਂ ਕਿਸੇ ਦੀ ਜ਼ਮੀਨ ਅਕਵਾਇਰ ਹੋ ਗਈ, ਉਹ ਫਰਦ ਤੇ ਚੜ੍ਹੀ ਹੋਈ ਹੈ, ਤਾਂ ਕਰਕੇ ਵਾਪਸੀ ਹੋ ਰਹੀ ਹੈ।
ਹੂੰ
ਜਦ ਬੈਂਕ ਨਾਲ ਲੈਣ ਦੇਣ ਹੀ ਨਹੀਂ ਹੈਗਾ ਜ਼ਿਮੀਂਦਾਰ ਦਾ, ਕੀ ਕਰੇ ਕਿਸਾਨ ਦਾ?
ਤੁਸੀਂ ਕੀ ਮੰਗ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਲੋਨ ਸ਼ੁਰੂ ਕਰਨ ਦੇਣੇ। ਇਹਦੇ ਨਾਲ ਜੇ ਦੁਕਾਨ 'ਚ ਦੁਕਾਨ 'ਚ ਸਮਾਨ ਹੋਏਗਾ ਤਾਂ ਹੀ ਕੋਈ ਕਸਟਮਰ ਆਏਗਾ ਲੈਣ।
ਧੰਨਵਾਦ।
ਸਾਡੇ ਬੈਂਕ ਤੋਂ ਕੋਈ ਪੈਸਾ ਨਹੀਂ ਦੇਣ ਨੂੰ।
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਅਸੀਂ, ਮੈਂ ਚੰਡੀਗੜ੍ਹ ਦਾ ਨੁਮਾਇੰਦਾ ਵੀ ਹਾਂ ਬੈਂਕ ਤੋਂ ਸਪੈਸ਼ਲ, ਇਸ ਗੱਲ ਦੇ ਅਸੀਂ ਚੇਅਰਮੈਨ ਨਾਲ ਵੀ ਸਾਡੀ ਮੀਟਿੰਗ ਹੋਈ ਹੈ ਚੰਡੀਗੜ੍ਹ, ਵੀ ਲੈਣ ਦੇਣ ਸਾਡਾ ਬੈਂਕ ਦਾ ਸ਼ੁਰੂ ਕਰੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।